ਤੱਕ ਉਸ ਸ਼ਕਤੀ ਨੂੰ ਹਾਸਿਲ ਨਹੀਂ ਕਰਦੇ, ਉਸ ਸ਼ਕਤੀ ਨੂੰ ਬਰਕਰਾਰ ਨਹੀਂ ਰੱਖਦੇ। ਕਈ ਲੋਕ ਪਵਿੱਤਰ ਆਤਮਾ ਪਾਉਂਦੇ ਆ, ਉਹਨੂੰ ਬਰਕਰਾਰ ਨਹੀਂ ਰੱਖਦੇ, ਉਹਨੂੰ ਠੀਕ ਨਹੀਂ, ਉਹਨੂੰ ਸੰਭਾਲ ਕੇ ਨਹੀਂ ਰੱਖਦੇ। ਬਾਈਬਲ ਦੇ ਵਿੱਚ ਲਿਖਿਆ ਆ, ਆਤਮਾ ਨੂੰ ਨਾ ਬੁਝਾਓ। ਕੀ ਕਿਹਾ? ਆਤਮਾ ਨੂੰ ਨਾ ਬੁਝਾਓ। ਬੋਲੇ ਹਾਲੇਲੂਇਆ, ਹਾਲੇਲੂਇਆ। ਆਤਮਾ ਨੂੰ ਬੁਝਾਓ ਨਾ। ਜੇ ਇਨਵਰਟਰ ਹੈਗਾ ਘਰ ਤੇ ਇਨਵਰਟਰ ਬੱਤੀ ਜਾਂਦੀ ਹੈ ਤੇ ਲਾਈਟ ਬੋਲੋ ਜਗਦੀ ਕਿ ਨਹੀਂ ਘਰ? ਜਗਦੀ ਹੈ। ਆਪਾਂ ਬਚਾ ਬਚਾ ਕੇ ਰੱਖਣੇ ਆ ਵੀ ਇੰਨਾ ਚਿਰ ਬੱਤੀ ਨਹੀਂ ਆਉਣੀ, ਇੰਨਾ ਚਿਰ ਜਗਾ ਇਹਦੇ ਨਾਲ ਟਾਈਮ ਕੱਢਣਾ ਹੈ। ਫਿਰ ਬੱਤੀ ਆਉਂਦੀ ਹੈ, ਚਾਰਜ ਹੋ ਜਾਂਦਾ ਇਨਵਰਟਰ, ਕੋਈ ਡਰ ਨਹੀਂ ਹੁੰਦਾ। ਬੱਤੀ ਜਾਂਦੀ ਹੈ, ਪੱਖਾ ਚੱਲਦਾ ਹੈ, ਲਾਈਟ ਆਉਂਦੀ ਹੈ ਘਰ, ਚਾਰਜ ਹੋਣਾ, ਚਾਰਜ ਰਹਿਣਾ। ਇਹ ਬੜਾ ਹੱਸ ਰਿਹਾ ਕਾਕਾ ਵੀ ਇਹਨੂੰ ਪਤਾ ਨਾ ਰਾਤੀ ਬਲੈਕ ਆਊਟ ਹੋਇਆ ਸੀ, ਸਾਰੀ ਲਾਈਟ ਬੰਦ ਸੀ, ਜਿੱਥੇ ਬੈਠੇ ਤੇ ਲਾਈਟ ਜਗੇ ਤੇ ਕਹਿੰਦਾ ਵੀ ਪਾਸਟਰ ਜੀ ਆ ਵੇਖ ਲਓ, ਰੱਬ ਨੇ ਬੜਾ ਫਜ਼ਲ ਕੀਤਾ, ਨਹੀਂ ਤੇ ਹਨੇਰਾ ਹੀ ਰਹਿਣਾ ਹੈ। ਸੁਣੋ, ਇਹ ਖੁਦਾ ਆ। ਜਦੋਂ ਤੁਸੀਂ ਪਵਿੱਤਰ ਆਤਮਾ ਨੂੰ ਜਗਾ ਕੇ ਰੱਖੋਗੇ, ਪਵਿੱਤਰ ਆਤਮਾ ਬੁਝਣ ਨਹੀਂ ਦਿੰਦੇ। ਪਵਿੱਤਰ ਆਤਮਾ ਜਗਾਉਣਾ ਆ। ਤੇ ਜਦੋਂ ਪਵਿੱਤਰ ਆਤਮਾ ਜਿਨ੍ਹਾਂ ਨੂੰ ਮਿਲਦਾ ਆ, ਉਹਨਾਂ ਨੂੰ ਕੀ ਕਰਨਾ ਚਾਹੀਦਾ? ਉਹਨਾਂ ਨੂੰ ਲਗਾਤਾਰ ਉਸ ਸ਼ਕਤੀ ਨੂੰ, ਉਸ ਤਾਕਤ ਨੂੰ ਜਿਹੜੀ ਪਰਮੇਸ਼ਵਰ ਦਾ ਪਵਿੱਤਰ ਆਤਮਾ ਦੇ ਵਿੱਚ ਅਸੀਂ ਜਗਦੇ ਮੰਗਦੇ ਰਹਿਣਾ, ਦੁਆ ਲਗਾਤਾਰ, ਬਾਈਬਲ ਲਗਾਤਾਰ, ਸੰਗਤ ਕਰਦੇ ਰਹਿਣਾ। ਬੋਲੇ ਹਾਲੇਲੂਇਆ, ਹਾਲੇਲੂਇਆ। ਆਤਮਾ ਬੁਝਣ ਨਹੀਂ ਦੇਣਾ। ਜਿਨ੍ਹਾਂ ਨੂੰ ਪਵਿੱਤਰ ਆਤਮਾ ਨਹੀਂ ਮਿਲਿਆ, ਉਹਨਾਂ ਨੂੰ ਲੋੜ ਆ ਕਿ ਉਹ ਮੰਗਣ ਖੁਦਾ ਦੇ ਕੋਲੋਂ। ਜਿੱਦਣ ਮੰਗਣਗੇ, ਫਿਰ ਉਹਨਾਂ ਨੂੰ ਬੰਦਗੀ ਤੇ ਆਉਣ ਵਾਸਤੇ ਕੋਈ ਦਿੱਕਤ ਨਹੀਂ ਹੋਵੇਗੀ, ਉਹਨਾਂ ਨੂੰ ਕਿਸੇ ਗੱਲ ਦੀ ਸਮੱਸਿਆ ਨਹੀਂ ਆਵੇਗੀ, ਉਹਨਾਂ ਨੂੰ ਇਹ ਨਹੀਂ ਹੋਵੇਗਾ ਕਿ ਮੈਨੂੰ ਕੋਈ ਡੱਕ ਸਕੇਗਾ। ਉਹਨਾਂ ਨੂੰ ਕੋਈ ਤਾਕਤ ਹੀ ਨਹੀਂ ਐਸੀ ਕਿ ਜਿਹੜੀ ਉਹਨਾਂ ਦੇ ਰਸਤੇ ਦੇ ਵਿੱਚ ਰੁਕਾਵਟ ਬਣ ਸਕੇ। ਬੋਲੇ ਹਾਲੇਲੂਇਆ। ਕੋਈ ਇਹੋ ਜਿਹੀ ਤਾਕਤ ਨਹੀਂ ਹੋਵੇਗੀ ਜਿਹੜੀ ਬੰਦਗੀ ਤੋਂ ਡੱਕੇ, ਕਲਾਮ ਤੋਂ ਡੱਕੇ, ਰੱਬ ਦਾ ਕੰਮ ਕਰਨ ਤੋਂ ਡੱਕੇ। ਡੱਕਾਂ ਕਦੋਂ ਆਉਂਦੀਆਂ ਏ? ਇਹ ਮੁਸ਼ਕਲਾਂ ਕਦੋਂ ਆਉਂਦੀਆਂ ਏ? ਬਾਈਬਲ ਦੇ ਵਿੱਚ ਲਿਖਿਆ, ਜਦੋਂ ਸਾਡਾ ਪ੍ਰੇਮ ਰੱਬ ਨਾਲ ਘਟਿਆ ਹੁੰਦਾ ਆ, ਉਦੋਂ ਸਾਰੀਆਂ ਚੀਜ਼ਾਂ ਸਾਨੂੰ ਡਰਾ ਕੇ ਰੱਖਦੀਆਂ, ਸਾਰੀਆਂ ਚੀਜ਼ਾਂ ਰੱਬ ਤੋਂ ਦੂਰ ਹੀ ਕਰੀ ਜਾਂਦੀਆਂ। ਜਦੋਂ ਸਾਡਾ ਪ੍ਰੇਮ ਹੁੰਦਾ ਪ੍ਰਭੂ ਦੇ ਨਾਲ ਪੂਰਾ। ਨਾ ਜੀ ਉੱਠ ਤਾਂ ਖੜੀ ਹੋ ਕਾਕਾ।
ਤੇਰਾ ਨਾਂ ਨਾਜ਼ੀਆ ਹੈ? ਕਹਿੰਦੀ ਹਾਂ। ਇਦਾਂ ਨਹੀਂ ਕਾਕਾ। ਹਾਂ। ਤੇਰੀ ਸੀਟ ਕਿੱਥੇ ਹੈ ਭਲਾ? ਬੋਲ ਬੋਲ, ਜਲਦੀ ਕਰ। ਦੱਸਿਆ ਕਿ ਨਹੀਂ ਕੁੜੀਓ ਇਹਨੂੰ? ਹਾਂ, ਤੇ ਤੂੰ ਕਿੱਥੇ ਗਈ? ਬੋਲ। ਸਾਰਿਆਂ ਤੋਂ ਤੂੰ ਸਾਈਡ ਤੇ ਹੋ ਕੇ ਬੈਠੀ ਹੈ। ਇਹ ਕਿਹਦੀ ਗਲਤੀ ਹੈ? ਤੇ ਤੇਰੀ ਹੈ, ਤੇ ਫਿਰ ਅੱਗੇ ਆਣਾ। ਗਲਤੀ ਇਦੋਂ ਗਾਂਹ ਨਹੀਂ ਕਰਨੀ। ਜਿਹੜਾ ਇੱਕ ਵਾਰੀ ਕੰਮ ਦੱਸਣਾ, ਉਹਨੂੰ ਯਾਦ ਰੱਖਣਾ। ਇਹ ਵੀ ਦੱਸਿਆ, ਬੋਲੇ ਹਾਲੇਲੂਇਆ। ਜਿਹੜਾ ਇੱਕ ਵਾਰੀ ਦੱਸਿਆ ਕੰਮ, ਉਹਨੂੰ ਬਾਰ-ਬਾਰ ਨਹੀਂ, ਵੀ ਬਾਰ-ਬਾਰ ਸਾਨੂੰ ਚੇਤਾ ਰਹੇ, ਸਾਨੂੰ ਬਾਰ-ਬਾਰ ਯਾਦ। ਇਹ ਜਦੋਂ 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 ਦਿਲ ਤਿੱਕਰ ਕਲਾਮ ਜਾਂਦਾ ਆ, ਤੇ ਫਿਰ ਉਹ ਭੁੱਲਦਾ ਨਹੀਂ। ਦਿਲ ਦੇ ਉੱਤੇ ਗੱਲਾਂ ਲਿਖੀਆਂ ਜਾਂਦੀਆਂ ਆ। ਮੈਂ ਭਾਜੀ ਨਾਲ ਗਿਆ ਉੱਥੇ ਅੰਮ੍ਰਿਤਸਰ, ਤੇ ਕਿੰਨੇ ਸੰਨ ਦੀ ਸੀ ਜੀ ਉਹ ਜਿਹੜੀ ਮੈਨੂੰ ਦਿਖਾ ਰਹੇ ਹੋ, ਪੱਥਰ ਦੇ ਉੱਤੇ ਲਿਖਿਆ? 46, ਕਿੰਨਾ ਸੀ ਜੀ? 46 ਸੰਨ ਦੇ ਲਾਗੇ ਚਾਗੇ। ਤੇ ਅੱਜ 46 ਤੇ ਕਿੰਨੇ ਸਾਲ ਹੋ ਗਏ ਆ? 80 ਸਾਲ ਦੇ ਲਾਗੇ ਚਾਗੇ ਦੀ ਗੱਲ ਸੀ, ਤੇ ਮਿਟਿਆ ਨਹੀਂ ਅਜੇ ਤੱਕਰ। ਕਿੰਨੇ ਸਾਲ ਹੋ ਗਏ ਆ? ਤੇ ਤੈਨੂੰ ਤੇ ਮੇਰੇ ਨਾਲ 2-3 ਹਫ਼ਤੇ ਹੋ ਗਏ ਉਹਨੇ ਦੱਸੇ ਨੂੰ, ਤੇ ਮਿਟ ਵੀ ਗਿਆ ਹੈ। ਮਿਟਣਾ ਨਹੀਂ ਚਾਹੀਦਾ। ਬਾਈਬਲ ਦੇ ਵਿੱਚ ਲਿਖਿਆ, ਉਹਨੇ ਪੱਥਰ ਉੱਤੇ ਲਿਖ ਕੇ ਦਿੱਤੇ ਹੁਕਮ ਖੁਦਾ ਨੇ। ਤੇ ਹੁਣ ਸਾਡੇ ਦਿਲ ਦੇ ਉੱਤੇ ਜਿਹੜੀਆਂ ਗੱਲਾਂ ਲਿਖੀਆਂ ਜਾਣੀਆਂ ਚਾਹੀਦੀਆਂ। ਬੋਲੋ, ਕਾਹਦੇ ਤੇ? ਦਿਲ ਤੇ। ਜਦੋਂ ਦਿਲ ਤੇ ਵਚਨ ਲਿਖਿਆ ਗਿਆ ਹੋਵੇਗਾ, ਫਿਰ ਭੁੱਲਦਾ ਨਹੀਂ।